ਮੇਰਾ ਨਾਮ ਸਰਦਾਰ ਪਰਮਿੰਦਰ ਸਿੰਘ ਹੈ।
ਕਿਹੜਾ ਪਿੰਡ ਜੀ?
ਪਿੰਡ ਨਵਾਂ ਪਿੰਡ ਫਤਿਹਪੁਰ,
ਤਹਿਸੀਲ ਜ਼ਿਲ੍ਹਾ ਕਿਹੜਾ ਹੈ?
ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ,
ਕਿਹੜਾ ਲੋਕ ਸਭਾ ਹਲਕਾ ਪੈਂਦਾ ਜੀ?
ਲੋਕ ਸਭਾ ਹਲਕਾ ਖਡੂਰ ਸਾਹਿਬ ਜੀ।
ਅੱਜ ਤੁਸੀਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਖੜੇ ਹੋਣ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਵਾਂ ਲੋਕਾਂ ਨੂੰ ਵੀ ਜਨਤਾ ਜਿਹੜੀ ਆ, ਕਿਸਾਨ ਯੂਨੀਅਨ ਆ, ਟੀਚਰ ਯੂਨੀਅਨ ਆ ਅਤੇ ਜਿਹੜੀ ਐਸੀ ਭਾਈਚਾਰਾ ਵਾ, ਇਹ ਮੇਰੀ ਮਦਦ ਕਰਨ। ਮੈਂ ਇਹਨਾਂ ਦੇ ਪਿੰਡੋਂ ਪਿੰਡੀ ਜਾ ਕੇ ਅਤੇ ਇਹਨਾਂ ਤੋਂ ਆਪਦੀ ਮਦਦ ਮੰਗੂੰਗਾ ਅਤੇ ਮੇਰਾ ਸਪੋਰਟ ਕਰਨ ਵੋਟਾਂ ਦੇ ਵਿੱਚ। ਇਹ ਐਮ ਪੀ ਦੀਆਂ ਐਮ ਪੀ ਦਾ ਇਲੈਕਸ਼ਨ ਆ, ਬਹੁਤ ਵੱਡਾ ਹਲਕਾ ਹੈ, ਨੌ ਹਲਕੇ ਇਹਦੇ 'ਚ ਆ ਜਾਂਦੇ ਆ ਅਤੇ ਬਹੁਤ ਮਿਹਨਤ ਕਰਨੀ ਪੈਣੀ ਆ ਅਤੇ ਚਲੋ ਮਿਹਨਤ ਕਰਾਂਗੇ ਜ਼ਰੂਰ, ਪਰ ਲੋਕੀ ਵੀ ਸਾਥ ਦੇਣ, ਅਪੀਲ ਕਰਾਂਗੇ ਲੋਕਾਂ ਨੂੰ।
ਲੱਗਦਾ ਕਿ ਕਾਮਯਾਬ ਹੋ ਸਕਦੇ ਜੀ?
ਮੈਂ ਨਾ ਜ਼ਰੂਰ ਜੀ, ਲੋਕ ਸਾਥ ਦੇਣ ਤੇ ਫਿਰ ਕੁਛ ਵੀ ਹੋ ਸਕਦਾ ਵਾ ਅਤੇ ਲੋਕਾਂ ਦੀ ਰਿਕੁਐਸਟ ਕਰਾਂਗੇ। ਬਾਕੀ ਉਹਨਾਂ ਅੱਗੇ ਜੋ ਵੀ ਪੁਰਾਣੀਆਂ ਸਰਕਾਰਾਂ ਦੀਆਂ ਕਾਰਗੁਜ਼ਾਰੀਆਂ ਨੇ, ਉਹਨਾਂ ਬਾਰੇ ਵਿਚਾਰ ਵਟਾਂਦਰੇ ਕਰਾਂਗੇ, ਉਹਨਾਂ ਦੀਆਂ ਕਾਰਗੁਜ਼ਾਰੀਆਂ ਬਾਰੇ ਦੱਸਾਂਗੇ, ਉਹਨਾਂ ਦੀਆਂ ਨਲਾਇਕੀਆਂ ਬਾਰੇ ਦੱਸਾਂਗੇ ਅਤੇ ਲੋਕ ਜ਼ਰੂਰ ਸਾਥ ਦੇਣਗੇ।
ਕਿਹੜੇ ਵਿਸ਼ਿਆਂ ਨੂੰ ਲੈ ਕੇ ਚੱਲ ਰਹੇ ਜੇ ਅੱਗੇ?
ਅਸੀਂ ਸਰ ਤੁਸੀਂ ਦੇਖ ਲਓ ਵੀ ਕਿਸਾਨੀ ਵਿਸ਼ਾ ਜਿਹੜਾ ਸਭ ਤੋਂ ਸਾਡਾ ਮਹੱਤਵਪੂਰਨ ਆ। ਕਿਸਾਨ ਪਹਿਲੋਂ ਵੀ ਤੁਸੀਂ ਵੇਖੋ ਵੀ ਦਿੱਲੀ ਧਰਨੇ ਦੇ ਵਿੱਚ ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋ ਗਿਆ। ਹੁਣ ਫਿਰ ਧਰਨਾ ਅਸੀਂ ਲਾਇਆ, ਉਦੋਂ ਸਾਨੂੰ ਇਹਨਾਂ ਇੱਕ ਜੁਮਲਾ ਛੱਡ ਕੇ ਅਤੇ ਉੱਥੋਂ ਭੇਜਤਾ, ਕੋਈ ਕਾਗਜ਼ੀ ਕਾਰਵਾਈ ਜਿਹੜੀ ਉਹ ਅਮਲ 'ਚ ਨਹੀਂ ਲਿਆਂਦੀ। ਹੁਣ ਨਵੇਂ ਸਿਰੋਂ ਧਰਨਾ ਲੱਗਾ ਅਤੇ ਪੰਦਰਾਂ ਤੋਂ ਵੀਹ ਸਾਡੇ ਸਿੰਘ ਸ਼ਹੀਦ ਹੋ ਗਏ ਆ। ਸ਼ੁਭਕਰਨ ਸਿੰਘ ਸਾਡਾ ਵੇਖੋ ਜੀ, ਜਿਹੜਾ ਇੱਧਰ ਆਣ ਕੇ ਨਾ ਪੰਜਾਬ ਦੇ ਵਿੱਚ ਆਣ ਕੇ ਸਿੰਘ ਸ਼ਹੀਦ ਕੀਤਾ ਵਾ। ਅਸੀਂ ਇਹਨਾਂ ਮੁੱਦਿਆਂ ਨੂੰ ਅੱਗੇ ਰੱਖ ਕੇ ਇਹਦੇ ਚੋਣ ਲੜਾਂਗੇ।
ਜਿਸ ਤਰ੍ਹਾਂ ਵੱਡੇ ਵੱਡੇ ਚਿਹਰੇ ਇੱਥੋਂ ਖੜੇ ਹੋ ਰਹੇ ਨੇ, ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਵੱਲੋਂ, ਹੋਰ ਵੀ ਜਿਹੜੇ ਅਕਾਲੀ ਦਲ ਜਾਂ ਕਾਂਗਰਸ ਵੱਲੋਂ ਵੱਡੇ, ਉਹਨਾਂ ਦੇ ਸਾਹਮਣੇ ਜਿਹੜੀ ਆਪ ਦਾ ਜਿਹੜੇ ਤੁਸੀਂ ਪਿੰਡ ਲੈਵਲ ਤੋਂ ਤੁਰਨ ਲੱਗੇ ਜੇ, ਕਿੰਨਾ ਕੁ ਮੁਕਾਬਲਾ ਵੇਂਦੇ ਜੀ?
ਹਾਂਜੀ, ਉਹਨਾਂ ਨੂੰ ਪੂਰੀ ਟੱਕਰ ਸਰ ਦੇਵਾਂਗੇ ਅਸੀਂ। ਲਾਲਜੀਤ ਸਿੰਘ ਭੁੱਲਰ ਬਾਰੇ ਵੀ ਲੋਕਾਂ ਨੂੰ ਪਤਾ ਵਾ ਕਾਰਗੁਜ਼ਾਰੀ ਦਾ ਵੀ ਕੀ ਕੀ ਕਾਰਗੁਜ਼ਾਰੀ ਉਹਦੀ, ਦੋ ਸਾਲ ਹੋ ਗਏ ਉਹਨੂੰ ਵੀ ਉਹਨੂੰ ਵੀ ਲੋਕਾਂ ਨਕਾਰਿਆ ਵਾ। ਅਤੇ ਅਕਾਲੀ ਦਲ ਮੇਰਾ ਖਿਆਲ ਮਜੀਠੀਆ ਸਾਹਿਬ ਨੂੰ ਲਿਆਉਣ ਲਿਆਉਣ ਲੱਗੇ ਆ ਅਤੇ ਮਜੀਠੀਆ ਸਾਹਿਬ ਬਾਰੇ ਵੀ ਲੋਕਾਂ ਨੂੰ ਪਤਾ ਵਾ ਵੀ ਨਸ਼ੇ ਦਾ ਸਮਗਲਰ ਆ, ਜਿਹੜੀ ਸਮੈਕ ਦਾ ਸਾਡੇ ਮੁੰਡੇ, ਸਾਡੇ ਨੌਜਵਾਨ ਜਿਹੜੇ ਆ ਨਸ਼ੇ ਦੇ ਵਿੱਚ ਗੰਧਲ ਹੋਏ ਆ, ਇਹ ਸਾਰੇ ਮਜੀਠੀਆ ਉਹਨਾਂ ਦੀ ਦੇਣ ਆ।
ਪਰ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਪੰਜਾਬ ਨੇ, ਉਹ ਤਾਂ ਕਹਿੰਦੇ ਅਸੀਂ ਬੇਰੁਜ਼ਗਾਰੀ ਤੇ ਨਸ਼ਾ ਬਿਲਕੁਲ ਖਤਮ ਕਰਤਾ ਪੰਜਾਬ 'ਚੋਂ।
ਬੇਰੁਜ਼ਗਾਰੀ ਨਸ਼ਾ ਜਿਹੜਾ ਖਤਮ ਕੀਤਾ ਉਹ ਤੁਹਾਨੂੰ ਪਤਾ ਹੀ ਆ, ਤੁਹਾਨੂੰ ਵੀ ਪਤਾ ਵਾ ਅਤੇ ਨੌਜਵਾਨਾਂ ਨੂੰ ਪਤਾ ਵਾ। ਉਹ ਤਾਂ ਇੱਕ ਕੇਜਰੀਵਾਲ ਦਾ ਜਿਹੜਾ ਪੁਤਲਾ ਬਣ ਕੇ ਇਹਦੇ ਨੱਚਦਾ ਪਿਆ ਵਾ। ਜੋ ਕੇਜਰੀਵਾਲ ਉੱਥੋਂ ਹੁਕਮ ਦਿੰਦਾ ਵਾ, ਉਹੀ ਇੱਥੇ ਕਰਦਾ ਵਾ।
ਕਿਰਪਾਲ ਸਿੰਘ ਹੈ ਜੀ, ਪਿੰਡ ਫਤਿਹਪੁਰ ਵਾ- ਨਵਾਂ ਪਿੰਡ ਜੀ।
ਇਹ ਵੀਰ ਜੀ ਵੋਟ।
ਹਾਂਜੀ ਜੀ, ਸਾਥ ਨੌਜਵਾਨ ਪੀੜ੍ਹੀ ਨੇ ਦੇਣਾ, ਕਿਉਂਕਿ ਬਹੁਤੀ ਹੁਣ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਐਜੂਕੇਟਡ ਹੋ ਚੁੱਕੀ ਆ ਅਤੇ ਉਹਨਾਂ ਨੂੰ ਇਹ- ਇਹਨਾਂ ਚੀਜ਼ਾਂ 'ਤੇ ਉਹਨਾਂ ਸਟੱਡੀ ਕੀਤੀ ਹੋਈ ਆ ਸਾਰੇ ਨੌਜਵਾਨਾਂ ਨੇ, ਅਤੇ ਉਹਨਾਂ ਨੂੰ ਪਤਾ ਕਿ ਜਿਹੜੇ ਹੁਣ ਜਿਹੜੇ ਮੁੱਦੇ ਆ ਇਹਨਾਂ ਨੂੰ ਸਾਨੂੰ ਇਹਨਾਂ ਮੁੱਦਿਆਂ ਨੂੰ ਚੁੱਕਣਾ ਚਾਹੀਦਾ, ਅਤੇ ਜਿਹੜਾ ਨੌਜਵਾਨ ਲੀਡਰ ਉੱਠਦਾ ਹੈ ਉਹਨਾਂ ਦਾ ਸਾਥ ਦਿੰਦੇ ਆ। ਜਿਵੇਂ ਲਾਈਕ ਆਪਾਂ ਲਾਸ ਲੈਂਦੇ ਭਾਨਾ ਸਿੱਧੂ ਹੋ ਗਿਆ, ਲੱਖਾ ਸਿਧਾਣਾ ਹੋ ਗਿਆ, ਉਹ ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਚੁੱਕਦੇ ਆ ਅਤੇ ਜਿਹੜੇ ਨੌਜਵਾਨ ਵਰਗ ਆ ਉਹਨਾਂ ਦਾ ਪੂਰਾ ਸਾਥ ਦਿੰਦਾ ਜੀ। ਨੌਜਵਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਨੌਜਵਾਨ ਜਿਹੜਾ ਵੱਧ ਤੋਂ ਵੱਧ ਸਾਡਾ ਸਾਥ ਦੇਣ, ਅਸੀਂ ਇਹਨਾਂ ਮੁੱਦਿਆਂ ਉੱਤੇ ਅਗਾਂਹ ਹੋਰ ਮੁੱਦੇ ਚੁੱਕ ਕੇ ਅਤੇ ਅਸੀਂ ਕਾਮਯਾਬ ਜ਼ਰੂਰ ਹੋਵਾਂਗੇ। ਸਾਰੇ ਪੰਜਾਬ ਦੇ ਹਲਕਾ ਖਡੂਰ ਸਾਹਿਬ ਦੇ ਕਹਿੰਦੇ ਕਿ ਸਾਡਾ ਪੂਰਾ ਸਾਥ ਸਾਥ ਦਿੱਤਾ ਜਾਵੇ ਜੀ।